ਜਿਹੜਾ ਅਹ, ਤਖਤਾਂ ਦੇ ਜਥੇਦਾਰਾਂ ਨੂੰ ਲਾਹਿਆ ਗਿਆ, ਕੀ ਕਹਿਣਾ ਚਾਹੁੰਦੇ?
ਬਹੁਤ ਇਹ ਮੰਦਭਾਗੀ ਗੱਲ ਹੈ। ਛੱਬੀ ਦਿਨ ਦੇ ਸਮੇਂ ਦੌਰਾਨ ਤਿੰਨ ਜਥੇਦਾਰ, ਤਿੰਨ ਹੀ ਸਾਡੇ ਪੰਜਾਬ 'ਚ ਤਖਤ ਨੇ ਜਿਨ੍ਹਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਤੇ ਛੱਬੀ ਦਿਨਾਂ ਦੇ ਅੰਦਰ ਅੰਦਰ ਤਿੰਨ ਜਥੇਦਾਰ ਬਦਲ ਦੇਣੇ, ਇੱਕੋ ਜਿਹੀਆਂ ਇਲਜ਼ਾਮਬਾਜ਼ੀਆਂ ਲਾਉਣੀਆਂ। ਉਹ ਜੇ ਅਗਵਾਈ ਨਹੀਂ ਸੀ ਕਰ ਸਕਦੇ, ਜੇ ਉਹ ਅਗਵਾਈ ਨਹੀਂ ਸੀ ਕਰਦੇ ਤਾਂ ਤੁਸੀਂ ਬਣਾਇਆ ਕਿਉਂ ਸੀ ਉਦੋਂ? ਅਗਲੇ ਨੂੰ ਜਲੀਲ ਕਰਕੇ ਤੁਸੀਂ ਘਰ ਨੂੰ ਤੋਰਦੇ ਜੇ ਤੇ ਅਗਲੇ ਤੇ ਦੂਸ਼ਣਬਾਜ਼ੀ ਲਾਉਂਦੇ ਜੇ। ਐਡਾ ਵੱਡਾ ਸਿੱਖ ਜਗਤ ਦਾ ਅਹੁਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਹੈ, ਤੇ ਉਹਦੇ ਸਤਿਕਾਰ ਨੂੰ ਤੁਸੀਂ ਦੂਜੇ ਦਿਨ ਸੱਟ ਮਾਰਨ ਵਾਸਤੇ ਤੁਰ ਪੈਂਦੇ ਜੇ। ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਹਜ਼ਾਰਾਂ ਬੰਦਿਆਂ ਨੇ ਕੁਰਬਾਨੀਆਂ ਕਰਕੇ ਮਹੰਤਾਂ ਦੇ ਕਬਜ਼ੇ 'ਚ ਗੁਰਦੁਆਰਾ ਛਡਾਉਣ ਲਈ ਸ਼ਹਾਦਤਾਂ ਦਿੱਤੀਆਂ, ਇਸ ਕੰਮ ਨੂੰ ਦਿੱਤੀਆਂ ਸੀ ਵੀ ਉਹਨਾਂ ਨਾਲ ਵੀ ਗੰਦੇ ਮਹੰਤ ਆ ਕੇ ਬਹਿ ਜਾਣ। ਇਸ ਕਰਕੇ ਮੈਂ ਸਮਝਦਾ ਵੀ ਇਹ ਬਹੁਤ ਮਾੜੀ ਗੱਲ ਹੈ। ਕਦੇ ਕਿਸੇ ਨੂੰ ਲਾਹ ਦਿਓ, ਕਦੇ ਕਿਸੇ ਨੂੰ ਲਾਹ ਦਿਓ, ਤੇ ਛੱਬੀ ਦਿਨਾਂ ਦੇ ਵਿੱਚ ਵਿੱਚ ਤਿੰਨ ਜਥੇਦਾਰ, ਇੱਕੋ ਹੀ ਕਾਰਨ ਹੈ, ਇੱਕੋ ਇੱਕ ਇਹਨਾਂ ਬੰਦਿਆਂ ਦਾ ਯਤਨ ਹੈ। ਤੇ ਮੈਂ ਕਈ ਵਾਰ ਦੁੱਖ ਨਾਲ ਵੀ ਕਹਿਣਾ ਪੈਂਦਾ ਵੀ ਉਹ ਲੋਕ ਜਿਹੜੇ ਸੰਤ ਜਰਨੈਲ ਸਿੰਘ ਦੇ ਯਾਰ ਮੋਢਿਆਂ ਤੇ ਚੜ੍ਹੇ ਫਿਰਦੇ ਲੋਕ ਸੀ, ਤੇ ਅੱਜ ਉਹ ਵੀ ਵਿੱਚ ਹੀ ਮੈਂ ਉਹਨਾਂ ਦੀਆਂ ਇੰਟਰਵਿਊਆਂ ਸੁਣਦਾ ਤੇ ਉਸੇ ਰਸਤੇ ਹੀ ਉਹ ਲੰਘੇ ਤੁਰੇ ਜਾਂਦੇ ਨੇ। ਇੰਨੀਆਂ ਜ਼ਮੀਰਾਂ, ਉਹ ਮਹਾਂਪੁਰਖ ਕਹਿੰਦਾ ਸੀ, ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਤੇ ਮੈਂ ਸਮਝਦਾ ਇਹ ਯਕੀਨਨ ਹੀ ਮੌਤ ਹੋਈ।
ਯਾਨੀ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮਿਆਂ ਤੋਂ ਬਾਅਦ ਤਖਤਾਂ ਦੇ ਜਥੇਦਾਰ ਜਿਹੜੇ ਸੀਗੇ, ਉਹ ਪਹਿਲਾਂ ਤੋਂ ਹੀ ਅਹ, ਨਿਸ਼ਾਨੇ ਤੇ ਸੀਗੇ।
ਵੇਖੋ, ਅਸੀਂ ਲੋਕ ਕਹਿੰਦੇ ਸਾਂ ਵੀ ਕੋਈ ਧੜੱਲੇਦਾਰ ਜਥੇਦਾਰ ਹੋਵੇ ਜੀ ਅਕਾਲ ਤਖਤ ਸਾਹਿਬ ਤੇ ਆਵੇ ਤੇ ਉਹ ਚੰਗੀ ਅਗਵਾਈ ਦੇਵੇ, ਜਿਹੜਾ ਗਲਤ ਆ ਉਹਨੂੰ ਗਲਤ ਨੂੰ ਗਲਤ ਆਖੇ, ਸਹੀ ਨੂੰ ਸਹੀ ਆਖਣ ਵਾਲਾ ਹੋਵੇ, ਕੋਈ ਅਕਾਲੀ ਫੂਲਾ ਸਿੰਘ ਵਰਗਾ ਆਵੇ ਜੀ। ਬੜੀਆਂ ਅਸੀਂ ਗੱਲਾਂ ਕਰਦੇ ਹਾਂ। ਜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਾਂ ਗਿਆਨੀ ਰਘਬੀਰ ਹੋਰਾਂ ਨੇ ਜੇ ਅਕਾਲ ਤਖਤ ਤੋਂ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਹੈ ਤੇ ਦੋਸ਼ੀ ਕਟਹਿਰੇ 'ਚ ਖਲੋਤਾ ਸਿਰ ਹਿਲਾਉਂਦਾ ਵੀ ਮੈਥੋਂ ਗਲਤੀਆਂ ਹੋਈਆਂ ਨੇ, ਮੇਰੀ ਸਰਕਾਰ ਤੋਂ ਗਲਤੀਆਂ ਹੋਈਆਂ ਨੇ, ਤੇ ਉਹਨੂੰ ਬਚਾਉਣ ਵਾਸਤੇ ਸਿੰਘ ਸਾਹਿਬਾਂ ਦੀ ਬਲੀ ਦਿੱਤੀ ਜਾ ਰਹੀ ਹੈ। ਇਸ ਕਰਕੇ ਮੈਂ ਸਮਝਦਾ ਵੀ ਬਹੁਤ ਵੱਡਾ ਘਾਟੇ ਵਾਲਾ ਇਹ ਕੰਮ ਕੀਤਾ ਗਿਆ।
ਸਿੰਘ ਸਾਹਿਬ, ਇੱਕ ਚੀਜ਼ ਹੈਗੀ ਹੈ ਕਿ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਗਏ, ਕਿਹਾ ਗਿਆ ਹੈ, ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਨਾਂ ਦੇ ਕਰੈਕਟਰ ਨੂੰ ਲੈ ਕੇ ਬਹੁਤ ਕੁਝ ਕਿਹਾ ਗਿਆ। ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਤੇ ਵੀ ਕਈ ਕਿਸਮ ਦੇ ਦੂਸ਼ਣ ਲਗਾਏ ਗਏ ਕਿ ਅਗਵਾਈ ਦੇਣ ਵਿੱਚ ਅਸਮਰੱਥ ਸੀਗੇ, ਸਿੱਖ ਸੰਸਥਾਵਾਂ ਵਿੱਚ ਵੰਡ ਪੈ ਰਹੀ ਸੀ, ਫੁੱਟ ਪੈ ਰਹੀ ਸੀ, ਜਥੇਦਾਰ ਦੀ ਖਾਮੋਸ਼ੀ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ?
ਗੱਲ ਇਹ ਹੈ ਵੀ ਜਦੋਂ ਜਿੰਨਾ ਤੇ ਚਿਰ ਬੰਦੇ ਨੂੰ ਵਰਤਣਾ ਹੈ, ਜੀ ਹਜ਼ੂਰੀ ਕਰੀ ਜਾਵੇ, ਇਹਨਾਂ ਲੱਤ ਹੇਠ ਦੀ ਲੰਘਦਾ ਰਵੇ, ਇਹਨਾਂ ਨੂੰ ਹਾਂ ਚ ਹਾਂ ਮਿਲਾਈ ਜਾਵੇ। ਉਦੋਂ ਤੱਕ ਤੋਂ ਬੜਾ ਦੁੱਧ ਧੋਤਾ ਤੇ ਉਹ ਬਹੁਤ ਸਿਆਣਾ ਜੀ, ਇਹਦੇ ਵਰਗਾ ਸਿਆਣਾ ਲੱਭ ਨਹੀਂ ਸਕਦਾ। ਤੇ ਜਦੋਂ ਉਹ ਆਖੇ ਵੀ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਜਾਂ ਜੇ ਵੀ ਇਸ ਅਕਾਲ ਤਖਤ ਵੱਲੋਂ ਉਹਦੇ ਕੋਲ ਅਧਿਕਾਰ ਅਕਾਲੀ ਦਲ ਦੀ ਚੋਣਾਂ ਦੇ ਬਾਰੇ ਆ ਜਿਹੜੇ ਭਰਤੀ ਕਰਨੀ ਹੈ, ਤੇ ਫਿਰ ਉਹ ਗਲਤ ਹੈ ਵੀ ਕਿਉਂਕਿ ਅਸੀਂ ਆਖੇ ਨਹੀਂ ਨਾ ਲੱਗਣਾ। ਅਕਾਲ ਤਖਤ ਤੇ ਤਾਂ ਹੁਕਮ ਅਸੀਂ ਚਲਾਉਣਾ ਆ, ਉਹਨਾਂ ਨੂੰ ਅਸੀਂ ਨੌਕਰ ਬਣਾ ਕੇ ਰੱਖਣਾ, ਉਹਨਾਂ ਦੀ ਗੱਲ ਥੋੜੀ ਅਸੀਂ ਮੰਨਣੀ, ਅਸੀਂ ਤਾਂ ਆਪ ਦੀ ਮਨਾ ਕੇ ਹਟਣਾ। ਇਹ ਤਾਂ ਕਰਤੂਤ ਹੈ ਇਹਨਾਂ ਲੋਕਾਂ ਦੀ। ਤੇ ਜੇ ਉਹ ਰਘਬੀਰ ਸੋਹਰੀ ਜੇ ਏਡੇ ਸਿਆਣੇ ਨਹੀਂ ਸੀ, ਨਹੀਂ ਸੀ ਅਗਵਾਈ ਦੇ ਸਕਦੇ, ਤੇ ਤੁਹਾਨੂੰ ਕਿਸੇ ਨੇ ਗੰਢ ਘੱਲੀ ਵੀ ਉਹਨਾਂ ਨੂੰ ਰਘਬੀਰ ਸਿੰਘ ਨੂੰ ਬਣਾਓ? ਅੱਜ ਤੁਸੀਂ ਅਗਲੇ ਤੇ ਦੂਸ਼ਣਬਾਜ਼ੀ ਲਾ ਕੇ ਤੇ ਅਗਲੇ ਨੂੰ ਘਰ ਬਿਠਾ ਦਿੰਦੇ ਜੇ।
ਇੱਕ ਆਖਰੀ ਸਵਾਲ ਹੈ ਕਿ ਸੰਤ ਜਰਨੈਲ ਸਿੰਘ ਦਾ ਸਾਥੀ ਹੋਣ ਦਾ ਦਾਅਵਾ ਕਰਨ ਵਾਲਾ ਇੱਕ ਸਾਬਕਾ ਅਕਾਲੀ ਆਗੂ ਲਗਾਤਾਰ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਵੱਲ ਦੂਸ਼ਣਬਾਜ਼ੀ ਕਰ ਰਿਹਾ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਿਹਾ, ਜਥੇਦਾਰ ਸਾਹਿਬਾਨ ਦੇ ਬਾਰੇ ਟੀਵੀ ਚੈਨਲ ਤੇ ਇੰਟਰਵਿਊਜ਼ ਦੇ ਰਿਹਾ ਵਾ। ਅਜਿਹੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ, ਜਿਹੜਾ ਅਕਾਲ ਤਖਤ ਸਾਹਿਬ ਦੇ ਪ੍ਰਤੀ ਕੋਈ ਗਲਤ ਸ਼ਬਦਾਵਲੀ ਵਰਤਦਾ ਜਾਂ ਜਥੇਦਾਰਾਂ ਪ੍ਰਤੀ ਵਰਤਦਾ, ਤੇ ਉਹ ਮੈਂ ਸਮਝਦਾ ਵੀ ਉਹ ਉਹਨਾਂ ਲੋਕਾਂ ਦਾ ਹੱਥ ਠੋਕਾ ਹੈ, ਕੋਈ ਏਜੰਸੀਆਂ ਮਗਰ ਕੰਮ ਕਰ ਰਹੀਆਂ ਨੇ ਤੇ ਉਹਨਾਂ ਵਿਚਾਰਿਆਂ ਦੀ ਇਹ ਮਜਬੂਰੀ ਆ ਵੀ ਉਹਨਾਂ ਨੂੰ ਇਹਨਾਂ ਲੋਕਾਂ ਦੀ ਹਾਂ 'ਚ ਹਾਂ ਮਿਲਾਉਣੀ ਪੈਂਦੀ ਹੈ, ਵਰਨਾ ਨਹੀਂ ਕਦੇ ਵਾਸਤੇ ਵੀ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ। ਇਹ ਬਿਲਕੁਲ ਗਲਤ ਗੱਲ ਹੈ ਜੇ ਕਿਸੇ ਦੂਸ਼ਣਬਾਜ਼ੀ ਬਿਨਾਂ ਵਜ੍ਹਾ ਤੋਂ ਅਸੀਂ ਲਾਉਂਦੇ ਆ ਤਾਂ।
ਤੁਹਾਨੂੰ ਨਹੀਂ ਲੱਗਦਾ ਤਖਤਾਂ ਦੇ ਜਥੇਦਾਰਾਂ ਨੂੰ ਆਜ਼ਾਦ ਹੋਣਾ ਚਾਹੀਦਾ? ਉਹਨਾਂ ਉੱਤੇ ਰਾਜਨੀਤੀ ਕੀਤੀ ਜਾਂਦੀ, ਕੀ ਕਹਿਣਾ ਚਾਹੁੰਦੇ ਨੇ?
ਮੇਰੇ ਖਿਆਲ ਦੋ ਹਜ਼ਾਰ ਵਿੱਚ ਵੇਦਾਂਤੀ ਜੀ ਨੇ ਕਿਹਾ ਸੀ ਵੀ ਕੋਈ ਸਿੰਘ ਸਾਹਿਬਾਂ ਨੂੰ ਲਾਉਣਾ, ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਕੋਈ ਵੱਖਰਾ।
ਇਹ ਕੌਮ ਨੂੰ ਕੋਈ ਠੋਸ ਅਗਵਾਈ ਦੇ ਸਕਣਗੇ?
ਵੇਖੋ, ਸਮਾਂ ਦੱਸੇਗਾ, ਪਰ ਪਤਾ ਨਹੀਂ ਵੀ ਉਹ ਕਿੱਥੋਂ ਹੁਣ ਸਾਫ਼ ਸੂਫ ਕਰਕੇ ਲਿਆਂਦੇ ਨੇ, ਉਹ ਅਗਵਾਈ ਕਿੰਨਾ ਕੁ ਚਿਰ ਕਰਦੇ ਨੇ। ਜੇ ਤਾਂ ਇਹਨਾਂ ਦੀ ਬੋਲੀ ਬੋਲਦੇ ਰਹੇ ਤੇ ਫਿਰ ਤਾਂ ਅਗਵਾਈ ਠੀਕ ਹੀ ਆ, ਤੇ ਜੇ ਉਹ ਪੰਥ ਨੂੰ ਸਮਰਪਿਤ ਹੋਏ ਤੇ ਫਿਰ ਤਾਂ ਬਹੁਤਾ ਚਿਰ ਨਹੀਂ ਚੱਲਣ ਦਿੰਦੇ। ਜੇ ਛੱਬੀ ਦਿਨਾਂ 'ਚ ਤਿੰਨ ਬਦਲੇ ਜਾ ਸਕਦੇ ਆ ਤੇ ਇਹਨਾਂ ਨੂੰ ਬਦਲਣਾ ਕਿਹੜਾ ਔਖਾ ਆ। ਚਲਾਉਣਾ ਤਾਂ ਆਪਣੇ ਲੱਤ ਹੇਠ ਦੀ ਆ, ਜੇ ਚੱਲ ਗਏ ਤੇ ਠੀਕ ਹੈ, ਚਾਰ ਦਿਨ ਬਾਅਦ ਕੱਢ ਜਾਣਗੇ, ਜੇ ਤਿਰੜ ਫੜ ਕਰਨਗੇ ਤੇ ਲਾਹ ਦੇਣਗੇ। ਇਹਨਾਂ ਨੂੰ ਤਾਂ ਇਹ ਤਾਂ ਰੂਟੀਨ ਇਹਨਾਂ ਦੀ ਹੈਗੀ ਹੈ ਨਾ।